ਪੱਛਮ ਬਟਾਲਾ ਦੇ ਘਰ ਜੇ ਗੱਲ ਕਰੀਏ ਤੇ ਦੇਰ ਰਾਤ ਜਿਹੜੀ ਹੈ ਵਿਜੀਲੈਂਸ ਦੀ ਰੇਡ ਹੁੰਦੀ ਹੈ।
ਅਧਿਕਾਰੀ ਦੱਸਣਗੇ, ਲੇਕਿਨ ਵੱਡੀ ਗੱਲ ਹੈ ਕਿ ਵਿਕਰਮਜੀਤ ਸਿੰਘ ਪਾਂਧੇ ਦਾ ਘਰ ਤਸਵੀਰ ਦਿਖਾ ਰਹੇ ਹਾਂ ਕਿ ਇਹ ਤਸਵੀਰ ਤੁਸੀਂ ਦੇਖਦੇ ਪਏ ਹੋ ਕਿ ਅਟੈਚੀ ਸਾਹਮਣੇ ਬਰੀਫਕੇਸ ਜਿਹੜਾ ਹੈ ਉਹ ਖੁੱਲਾ ਪਿਆ ਹੈ, ਡਰਾਇੰਗ ਰੂਮ ਹੈ ਔਰ ਡਰਾਇੰਗ ਰੂਮ 'ਚ ਹੋਰ ਕੀ ਕੁਝ ਮਿਲਿਆ।
ਇਹ ਗੱਡੀ ਦੇਖ ਸਕਦੇ ਹੋ, ਐਸਡੀਐਮ ਦੇ ਘਰ ਦੇ ਬਾਹਰ ਖੜੀ ਆ ਔਰ ਦੂਸਰੇ ਪਾਸੇ ਤਸਵੀਰ ਉਹਨਾਂ ਦੇ ਡਰਾਇੰਗ ਰੂਮ ਦੀ ਹੈ ਔਰ ਦੂਸਰੇ ਪਾਸੇ ਇਹ ਤਸਵੀਰ ਡਰਾਇੰਗ ਰੂਮ ਦੀ ਹੈ ਔਰ ਦੇਖ ਸਕਦੇ ਹੋ ਕਿ ਇੱਕ ਟੈਚੀ ਖੁੱਲਾ ਪਿਆ ਔਰ ਟੈਚੀ ਉਹ ਕੀ ਬਿਆਨ ਕਰ ਰਿਹਾ, ਲੇਕਿਨ ਇਹ ਤੇ ਦੱਸਣ ਵਾਲੇ ਵਿਜੀਲੈਂਸ ਹੀ ਦੱਸੇਗਾ, ਲੇਕਿਨ ਇਹ ਜ਼ਰੂਰ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਕਿ ਲੱਖਾਂ ਦੀ ਲੱਖਾਂ ਦੀ ਨਕਦੀ ਜਿਹੜੀ ਆ ਉਹ ਜ਼ਰੂਰ ਬਰਾਮਦ ਹੋਈ ਹੈ।
ਲੱਖਾਂ ਦੀ ਨਕਦੀ ਦੀ ਗੱਲ ਕੀਤੀ ਜਾ ਰਹੀ ਹੈ। ਵੱਡੀ ਗੱਲ ਹੈ ਕਿ ਵਿਜੀਲੈਂਸ ਅਧਿਕਾਰੀ
ਲੇਕਿਨ ਇਸੇ ਹੀ ਘਰ ਦੇ ਵਿੱਚ ਕੁਝ ਦੇਰ ਪਹਿਲੇ ਵਿਜੀਲੈਂਸ ਦੀ ਰੇਡ ਹੋਈ ਔਰ ਪੂਰੀ ਤਰ੍ਹਾਂ ਜਿਹੜਾ ਕਾਰਡਨ ਅਪ ਕੀਤਾ ਗਿਆ ਸੀ ਇਸ ਪੂਰੇ ਇਲਾਕੇ ਨੂੰ, ਕਿਉਂਕਿ ਬਿਲਕੁਲ ਸਾਹਮਣੇ ਜਿਹੜਾ ਐਸਐਸਪੀ ਦਾ ਰੈਜ਼ੀਡੈਂਸ ਆ ਔਰ ਦੂਸਰੇ ਪਾਸੇ ਐਸ ਐਸਡੀਐਮ ਦਾ ਘਰ, ਔਰ ਇਹ ਇਲਾਕੇ ਨੂੰ ਪੂਰਾ ਕਾਰਡਨ ਅਪ ਕੀਤਾ ਗਿਆ।
ਵਿਜੀਲੈਂਸ ਦੱਸ ਗਿਆ।
ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਪੂਰੀ ਜਾਂਚ ਕੀਤੀ ਗਈ ਔਰ ਦੋ ਤਿੰਨ ਗੱਡੀਆਂ ਜਿਹੜੀਆਂ ਵਿਜੀਲੈਂਸ ਦੀਆਂ ਗੱਡੀਆਂ ਸੀ, ਉਹਨਾਂ ਦੇ ਵਿੱਚ ਵਿਕਰਮਜੀਤ ਸਿੰਘ ਨੂੰ ਬਿਠਾ ਕੇ ਲੈ ਕੇ ਜਾਇਆ ਜਾਂਦਾ।
ਵਿਜੀਲੈਂਸ ਵੱਲੋਂ ਰੇਡ ਹੋਈ ਹੈ ਐਸਡੀਐਮ ਬਟਾਲਾ ਦੇ ਘਰ। ਬਟਾਲਾ ਵਿਕਰਮਜੀਤ ਸਿੰਘ ਪਾਂਧੇ ਐਸਡੀਐਮ ਦੇ ਘਰ ਰੇਡ ਹੋਈ ਹੈ। ਤਸਵੀਰ ਦਿਖਾਣ ਲੱਗਾ ਕਿ ਇਹ ਉਹਨਾਂ ਦੀ ਗੱਡੀ ਹੈ
ਔਰ ਇਸ ਵੇਲੇ ਆਪਾਂ ਉਹਨਾਂ ਦੇ ਘਰ ਦੇ ਅੰਦਰ ਖੜੇ ਆ, ਜਿਹੜਾ ਕਿ ਕੁਝ ਦੇਰ ਪਹਿਲੇ ਗੇਟ ਬੰਦ ਸੀ ਔਰ ਉਸ ਜਗ੍ਹਾ ਦੇ ਵਿੱਚ ਖੜੇ ਆ ਜਿੱਥੇ ਕਿ ਗੇਟ ਖੁੱਲਾ ਹੋਇਆ ਹੈ।
ਨੇ, ਇਹ ਉਹਨਾਂ ਦਾ ਡਰਾਈਵ ਰੂਮ ਹੈ, ਸਾਹਮਣੇ ਬਰੀਫਕੇਸ ਖੁੱਲਾ ਪਿਆ ਹੈ। ਕੌਣ ਕੌਣ ਅਧਿਕਾਰੀ ਇੱਥੇ ਮੌਜੂਦ ਸੀ ਨਹੀਂ ਪਤਾ, ਲੇਕਿਨ ਅੱਜ ਜੋ ਤਸਵੀਰਾਂ ਦੇ ਵਿੱਚ ਨਜ਼ਰ ਆਇਆ ਕਿ ਐਸਡੀਐਮ ਵਿਕਰਮਜੀਤ ਸਿੰਘ ਨੂੰ ਵਿਜੀਲੈਂਸ ਗ੍ਰਿਫਤਾਰ ਕਰਕੇ ਲੱਗੀ ਹੈ।
ਔਰ ਇਹ ਤਸਵੀਰਾਂ ਬਟਾਲੇ ਤੋਂ ਨੇ ਔਰ ਇਹ ਇੱਕ ਐਸਾ ਛਾਪਾ ਸੀ ਜਿਹੜਾ ਕਿ ਬਿਲਕੁਲ ਕਿਸੇ ਨੂੰ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਲੇਕਿਨ ਬਹੁਤ ਹੀ ਅਹਿਮ ਸੂਤਰਾਂ ਤੋਂ ਜਾਣਕਾਰੀ ਮਿਲਦੀ ਹੈ ਪੱਤਰਕਾਰਾਂ ਨੂੰ ਵੀ, ਤਾਂ ਉਹ ਪਹੁੰਚਦੇ ਨੇ।
ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜੋ ਵਿਕਰਮਜੀਤ ਸਿੰਘ ਪਾਂਧੇ ਨੇ ਲੱਖਾਂ ਦੀ ਨਕਦੀ ਬਰਾਮਦ ਹੋਈ ਹੈ। ਕਿੰਨੀ ਹੋਈ ਹੈ, ਕਿਹਦੇ ਕੋਲੋਂ ਹੋਈ ਹੈ, ਕਿੱਥੋਂ ਹੋਈ ਹੈ,
ਔਰ ਲੇਕਿਨ ਜਾਂਦੇ ਜਾਂਦੇ ਚਾਹੇ ਵਿਜੀਲੈਂਸ ਦੇ ਅਧਿਕਾਰੀ ਕੁਝ ਵੀ ਖੁਲਾਸਾ ਨਹੀਂ ਕਰਕੇ ਗਏ, ਲੇਕਿਨ ਸੂਤਰਾਂ ਦੇ ਹਵਾਲੇ ਦੀ ਗੱਲ ਕਰੀਏ ਤੇ ਸੂਤਰਾਂ ਦੇ ਹਵਾਲੇ ਤੋਂ ਇਹ ਜ਼ਰੂਰ ਸਾਹਮਣੇ ਆਇਆ ਕਿ ਕੁਝ ਐਸੀ ਬਰਾਮਦਗੀ ਹੋਈ ਹੈ। ਔਰ ਜਾਂਦੇ ਜਾਂਦੇ ਜਦੋਂ ਗੱਡੀ ਦੇ ਵਿੱਚ ਬੈਠੇ ਹੋਏ ਉਹਨਾਂ ਅਧਿਕਾਰੀਆਂ ਨਾਲ ਪੁੱਛਿਆ ਗਿਆ ਤਾਂ ਉਹਨਾਂ ਦਾ ਇਹ ਜ਼ਰੂਰ ਕਹਿਣਾ ਸੀ ਕਿ ਸਵੇਰੇ ਤੁਹਾਨੂੰ ਇਹ ਖੁਲਾਸਾ ਹੋ ਜਾਏਗਾ ਕਿ ਕੀ ਕੀ ਐਸੀ ਮਿਲਿਆ ਹੈ, ਐਸਾ ਕੀ ਕੀ ਐਸਾ ਖੁਲਾਸਾ ਹੋਇਆ ਕਿ ਜਿਹੜਾ ਦੇਰ ਰਾਤ ਇਸ ਜਗ੍ਹਾ ਦੇ ਉੱਤੇ ਰੇਡ ਕੀਤੀ ਗਈ ਹੈ, ਕਿਹਦੇ ਵੱਲੋਂ ਕੰਪਲੇਂਟ ਸੀ ਜਾਂ ਕੀ ਮਾਮਲਾ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਇਹ ਜ਼ਰੂਰ ਹੈ ਕਿ ਇਸ ਵੇਲੇ ਦੇਰ ਰਾਤ ਬਟਾਲਾ ਦੇ ਵਿੱਚ ਇੱਕ ਵਿਜੀਲੈਂਸ ਦੀ ਰੇਡ ਹੋਣੀ ਔਰ ਉਹ ਵੀ ਇੱਕ ਐਸਡੀਐਮ ਰੈਂਕ ਦੇ ਆਫੀਸਰ ਦੇ ਘਰ ਦੇ ਵਿੱਚ, ਵਿਕਰਮਜੀਤ ਸਿੰਘ ਜਿਨ੍ਹਾਂ ਦਾ ਨਾਮ ਹੈ, ਔਰ ਇਹ ਬੜੇ ਸਵਾਲ ਖੜੇ ਕਰਦੀ ਹੈ। ਇੱਕ ਨਹੀਂ ਕੀਤੀ ਜਾ ਸਕਦੀ ਕਿ ਇਹ ਰੇਡ ਕਿਵੇਂ ਦੀ ਹੈ ਜਾਂ ਕਿੱਦਾਂ ਦੀ ਨਹੀਂ ਹੈ, ਕਿਉਂਕਿ ਹਜੇ ਤੱਕ ਕੋਈ ਖੁਲਾਸਾ ਨਹੀਂ ਹੋਇਆ, ਪੁਸ਼ਟੀ ਨਹੀਂ ਕੀਤੀ ਜਾ ਸਕਦੀ।
ਕਿ ਲੱਖਾਂ ਦੀ ਨਕਦੀ, ਲੱਖਾਂ ਦੀ ਨਕਦੀ ਗ੍ਰਿਫਤਾਰ ਜਿਹੜੀ ਹੈ ਬਰਾਮਦ ਹੋਣ ਦੀ ਗੱਲ ਹੈ ਔਰ ਐਸਡੀਐਮ ਬਟਾਲਾ ਨੂੰ ਗ੍ਰਿਫਤਾਰ ਕਰਕੇ ਲੈ ਗਈ ਹੈ ਵਿਜੀਲੈਂਸ।
ਲੇਕਿਨ ਇਹ ਜ਼ਰੂਰ ਹੈ ਕਿ ਰੇਡ ਜ਼ਰੂਰ ਹੋਈ ਹੈ, ਆਫੀਸਰਸ ਆਏ ਨੇ, ਉਹਨਾਂ ਨੂੰ ਕਾਰਡਨ ਅਪ ਕਰਕੇ ਉਸ ਇਲਾਕੇ ਦੇ ਵਿੱਚੋਂ, ਇਸ ਘਰ ਦੇ ਵਿੱਚੋਂ ਲੈ ਕੇ ਗਏ ਨੇ।
ਇਸ ਤੋਂ ਇਲਾਵਾ ਹੋਰ ਕੀ ਹੈ? ਵੱਡੀ ਗੱਲ ਹੈ, ਐਸਡੀਐਮ ਬਟਾਲਾ ਦੇ ਘਰ ਰੇਡ ਹੋਈ ਹੈ। ਕੈਮਰਾਮੈਨ ਮਨੀ ਰਾਣੀ ਦੇ ਸਾਥ ਦੈਨਿਕ ਸਵੇਰਾ ਟੀਵੀ, ਬਟਾਲਾ।
ਜਾਂਚ ਵਿੱਚ ਕੀ ਸਾਹਮਣੇ ਆਂਦਾ ਹੈ, ਇਹ ਮਾਰਨਿੰਗ ਦੇ ਵਿੱਚ ਖੁਲਾਸਾ ਹੋਏਗਾ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।